ਭਰਤੀ ਦਾ ਜਾਇਜ਼ਾ ਲੈਣ ਵਾਸਤੇ ਸਾਡੇ ਸਤਿਕਾਰਯੋਗ ਐਨ.ਕੇ. ਸ਼ਰਮਾ ਜੀ ਆਏ ਨੇ ਔਰ ਉਸ ਭਰਤੀ ਦੇ ਵਿੱਚੋਂ ਹੀ ਜਿਹੜੇ ਸਟੇਟ ਡੈਲੀਗੇਟ ਜਾਣਗੇ ਔਰ ਜ਼ਿਲ੍ਹੇ ਦੇ ਡੈਲੀਗੇਟ ਜਾਣਗੇ। ਸੋ ਅੱਜ ਇਸ ਲਈ ਜਿਹੜੀ ਮੀਟਿੰਗ ਦਾ ਪ੍ਰੋਗਰਾਮ ਇਹ ਆਪਾਂ ਕਰ ਰਹੇ ਹਾਂ, ਬਾਕੀ ਵਿਸਤਾਰ ਨਾਲ ਜਿਵੇਂ ਮੈਨੂੰ ਹੁਣੇ ਪ੍ਰੈਸ ਰਿਪੋਰਟਰ ਸਾਹਿਬ ਦੱਸ ਰਹੇ ਸੀਗੇ ਵੀ ਲੋਕ ਭਰਮਾਂ 'ਚ ਹੋ ਗਏ ਵੀ ਕਿਹੜਾ ਅਕਾਲੀ ਦਲ ਠੀਕ ਹੈ, ਅਸਲੀ ਕਿਹੜਾ ਅਕਾਲੀ ਦਲ ਹੈ। ਜਿਹੜਾ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਇੱਕੋ ਹੀ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ, ਜਿਹੜਾ ਸ਼੍ਰੋਮਣੀ ਅਕਾਲੀ ਸ਼ੁਰੂ ਤੋਂ ਲਾ ਕੇ ਅੱਜ ਤੱਕ ਚੱਲਦਾ ਆ ਰਿਹਾ। ਔਰ ਉਹਦੇ ਵਿੱਚ ਬਹੁਤ ਸਾਰੇ ਆ, ਹੁਣ ਦੀ ਗੱਲ ਨਹੀਂ ਹੈ, ਜੇ ਆਪਾਂ ਪਿਛੋਕੜ ਮਾਰੀਏ ਤਾਂ ਉਹਦੇ ਤੋਂ ਮਾਨ ਦਲ ਵੀ ਅਕਾਲੀ ਦਲ ਨੂੰ ਕਹਾਉਂਦੇ ਆ। ਇੱਕ ਹੋਰ ਵਿਰਸਾ, ਪੰਜਾਬ ਵਿਰਸਾ ਪਾਰਟੀ ਬਣਾਈ, ਉਹ ਵੀ ਅਕਾਲੀ ਦਲ ਕਹਾਉਂਦੇ ਆ। ਆ ਹੁਣ ਜਿਹੜੇ ਸਾਡੇ ਵਿੱਚੋਂ ਹੀ ਨਿਕਲ ਕੇ ਸਾਡੇ ਭਰਾ ਗਏ ਨੇ, ਉਹ ਕਹਿੰਦੇ ਅਕਾਲ ਤਖਤ ਦੀ ਇਹ ਪੰਜ ਮੈਂਬਰੀ ਅਕਾਲੀ ਦਲ ਹੈ। ਸੋ ਭਰਾਓ, ਨਾ ਕੋਈ ਉਹ ਰਜਿਸਟਰਡ ਹੈ, ਨਾ ਉਹ, ਮੈਂ ਤਾਂ ਉਹਨਾਂ ਨੂੰ ਇਹ ਸਮਝਦਾ ਵੀ ਉਹ ਸਿਰਫ ਤੋਂ ਸਿਰਫ ਜੇ ਅਕਾਲੀ ਦਲ ਦਾ ਨੁਕਸਾਨ ਕਰਿਆ ਤਾਂ ਮੈਂ ਸਮਝਦਾ ਇਹ ਜਿਹੜੇ ਅਕਾਲ ਤਖਤ ਦਾ ਸਹਾਰਾ ਲੈ ਰਹੇ ਆ, ਇਹਨਾਂ ਨੇ ਕਰਿਆ। ਕਿਉਂਕਿ ਮੈਂ ਵੀ ਦੋ ਵਾਰੀ ਹਲਕੇ ਨਾਭੇ ਤੋਂ ਇਲੈਕਸ਼ਨ ਲੜੀ ਹੈ। ਜਦੋਂ ਵੀ ਕੋਰ ਕਮੇਟੀ ਦੀਆਂ ਮੀਟਿੰਗਾਂ ਹੋਣੀਆਂ, ਜਿਹੜੇ ਵੀ ਫੈਸਲੇ ਹੋਣੇ, ਜਿਹੜੇ ਅੱਜ ਦੂਜੇ ਪਾਸੇ ਤੁਰੇ ਫਿਰਦੇ ਆ, ਸਾਰੇ ਹੀ ਬਿਰਾਜਮਾਨ ਸੀ, ਸਾਰੇ ਕੋਰ ਕਮੇਟੀ ਦੇ ਮੈਂਬਰ ਸੀ। ਸੋ ਭਰਾਓ, ਜਦੋਂ ਮੀਟਿੰਗ ਦੇ ਵਿੱਚ ਗੱਲ ਕਰਨੀ, ਕੋਈ ਵੀ ਗੱਲ ਚੰਗੀ ਵੀ ਰਿਜ਼ਲਟ ਹੁੰਦੀ ਹੈ, ਗੱਲ ਮਾੜੇ ਵੀ ਰਿਜ਼ਲਟ ਆਉਂਦੇ ਨੇ, ਤਾਂ ਉਹਦਾ ਭਾਗੀਦਾਰ ਸਿਰਫ ਇੱਕ ਨਹੀਂ ਹੁੰਦਾ, ਕਿਉਂਕਿ ਇਕੱਲੇ ਸੁਖਬੀਰ ਸਿੰਘ ਬਾਦਲ ਸਾਹਿਬ ਨਹੀਂ ਫੈਸਲਾ ਕਰਦੇ ਸੀ, ਸਮੁੱਚੀ ਕੋਰ ਕਮੇਟੀ ਜਿਹੜੀ ਆ ਉਸ ਫੈਸਲੇ ਵਿੱਚ ਸ਼ਾਮਲ ਹੁੰਦੀ ਸੀ। ਭਾਵੇਂ ਕਿਸੇ ਵੀ ਮੁੱਦੇ ਤੇ ਕੋਈ ਗੱਲ ਹੋਵੇ, ਇਹ ਨਹੀਂ ਸੀ ਹੁੰਦਾ ਵੀ ਸਿਰਫ ਹੁਕਮਨਾਮਾ ਹੀ ਬਾਦਲ ਸਾਹਿਬ ਜਾਰੀ ਕਰਦੇ ਸੀ, ਬਾਹਰ ਆ ਕੇ ਇਹ ਝੂਠ ਬੋਲਦੇ ਸੀ। ਔਰ ਮੈਂ ਬਹੁਤ ਵਾਰੀ ਇਹਨਾਂ ਦਾ ਝੂਠ ਬਾਦਲ ਸਾਹਿਬ ਨੂੰ ਦੱਸਿਆ, ਸਤਿਕਾਰਯੋਗ ਐਨਕੇ ਸਾਹਿਬ ਨੂੰ ਦੱਸਿਆ, ਪਰ ਉਦੋਂ ਅਸੀਂ ਇਹ ਸਮਝਦੇ ਸੀ ਬੜੇ ਲੀਡਰ ਸਾਹਿਬਾਨ ਵੀ ਇਹ ਛੋਟੀਆਂ ਗੱਲਾਂ ਨੇ, ਇਹਨਾਂ ਦੀ ਛੋਟੀ ਗੱਲ ਹੈ, ਵੀ ਚਲੋ ਕੋਈ ਗੱਲ ਨਹੀਂ, ਇਹ ਸਮਝ ਜਾਣਗੇ। ਪਰ ਉਹ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਨੇ ਅੱਜ ਇਹ ਪਾੜਾ ਸਾਡਾ ਇੰਨਾ ਵਧਾਤਾ, ਉਹ ਆਪਣੇ ਆਪ ਨੂੰ ਹੀ ਅਕਾਲੀ ਦਲ ਤੋਂ ਵੱਖ ਕਰਕੇ ਜਿਹੜਾ ਆਪਣਾ ਵੱਖਰਾ ਅਕਾਲੀ ਦਲ, ਲੋਕਾਂ ਨੂੰ ਭਰਮ ਪੈਦਾ ਕਰ ਰਹੇ ਨੇ ਕਿ ਸਾਡਾ ਇਹ ਅਕਾਲੀ ਦਲ ਹੈ।
ਅੱਜ ਇਹ ਡੈਲੀਗੇਟਸ ਦੀ ਮੀਟਿੰਗ ਹੈ। ਇਹ ਉਹ ਬੰਦੇ ਆ ਜਿਨ੍ਹਾਂ ਨੇ 3-3, 4-400 ਬੰਦਾ ਅੱਗੇ ਭਰਤੀ ਕੀਤਾ ਸ਼੍ਰੋਮਣੀ ਅਕਾਲੀ ਦਲ।
ਇਹ ਉਹ ਬੰਦੇ ਆ ਜੀ। ਅੱਜ ਇਹ ਹਾਲ ਛੋਟਾ ਪੈ ਗਿਆ, ਅੱਜ ਇਹ ਹਾਲ ਛੋਟਾ ਪੈ ਗਿਆ, ਅਗਲੀ ਵਾਰੀ ਪੋਲੋ ਗਰਾਊਂਡ ਕਰਾਂਗੇ। ਬਹੁਤ ਧੰਨਵਾਦ ਤੁਹਾਡਾ ਉਰੇ ਆਉਣ ਦਾ ਜੀ। ਬਿਲਕੁਲ ਟਾਈਮ ਨਹੀਂ ਲਊਂਗਾ, ਆਖਰੀ ਅਨਾਉਂਸਮੈਂਟ ਕਰੂੰਗਾ ਵੀ ਅੱਜ ਆਮ ਆਦਮੀ ਪਾਰਟੀ ਦੇ ਕੁਝ ਵੋਲੰਟੀਅਰਸ ਜਿਨ੍ਹਾਂ ਨੇ ਮੇਰੇ ਨਾਲ ਕੰਮ ਕੀਤਾ, ਜਿਨ੍ਹਾਂ ਨੇ ਖੂਨ ਪਸੀਨਾ ਇਹ ਸੜਕਾਂ ਤੇ ਲੁਟਾਇਆ ਪਟਿਆਲੇ ਸ਼ਹਿਰ ਦੀਆਂ, ਅੱਜ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ ਰਹੇ ਆ।
ਹੈਪੀ ਵੀਰੇ, ਖੜ ਜਾ ਯਾਰ।
ਖੜ ਜਾ ਯਾਰ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਾਰਟੀ ਨੇ ਜੋ ਬੇਨਤੀ ਕਰੀ ਸੀ, ਤੁਸੀਂ ਬੜੀ ਹਿੰਮਤ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰੀ। ਸਾਡੀ ਭਰਤੀ 5 ਸਾਲ ਬਾਅਦ ਹੁੰਦੀ ਆ। 100 ਮੈਂਬਰਾਂ ਦੀ ਕਾਪੀ ਭਰਦਾ ਹੈ ਉਸ ਸਰਕਲ ਦਾ ਡੈਲੀਗੇਟ, 25 ਪਿੱਛੇ ਇੱਕ ਜ਼ਿਲ੍ਹੇ ਦਾ ਡੈਲੀਗੇਟ, ਉਸ ਤੋਂ ਬਾਅਦ ਹਲਕੇ ਦੇ ਡੈਲੀਗੇਟ ਬਣਦੇ ਆ। ਤੋਂ ਪਿਛਲੇ 6-7 ਦਿਨਾਂ ਤੋਂ ਲਗਾਤਾਰ ਮੈਂ ਪਟਿਆਲੇ 'ਚ ਮੀਟਿੰਗਾਂ ਕਰੀ। ਜਿਸ ਤਰ੍ਹਾਂ ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ ਆ ਰਹੇ ਹਾਂ ਨਾ ਜੀ, ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ ਜਿੰਨਾ ਜੋਸ਼ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਤੀ ਲੋਕਾਂ 'ਚ। ਅਸਲ 'ਚ ਨਾ ਜੀ, ਦੋ ਵਾਰੀ ਪੰਜਾਬੀਆਂ ਨੂੰ ਝੂਠੇ ਸੁਪਨੇ ਦਿਖਾ ਕੇ ਮੂਰਖ ਬਣਾਇਆ ਗਿਆ। ਪਹਿਲੀ ਵਾਰੀ ਤਾਂ ਤੁਹਾਡੇ ਬਟਾਲੇ ਵਾਲੇ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਬੜੇ ਬੜੇ ਝੂਠ ਬੋਲੇ, ਪੰਜਾਬ 'ਚ ਸਰਕਾਰ ਬਣਾਈ, ਮੁੜ ਕੇ ਮਹਿਲਾਂ 'ਚ ਵੜ ਗਿਆ, ਕੱਖ ਨਹੀਂ ਕਰਿਆ, ਪੰਜਾਬ ਦਾ ਬੇੜਾ ਗਰਕ। ਫੇਰ ਆ ਝਾੜੂ ਵਾਲੇ ਆ ਗਏ। ਝਾੜੂ ਵਾਲੇ ਕਿਹਾ, ਇਹਦਾ ਇਸ ਤਰ੍ਹਾਂ ਪੇਂਟ ਦੀ ਬਾਲਟੀ ਤੇ ਕੁੱਚੀ ਹੱਥ 'ਚ ਰੱਖਦੇ ਆ। ਕੋਈ ਚੰਗੀ ਚੀਜ਼ ਸੜਕ ਤੇ ਨਜ਼ਰ ਆ ਜੇ ਨਾ, ਉਹਦੇ ਪੇਂਟ ਮਾਰ ਕੇ ਆਪਣਾ ਨਾਂ ਲਿਖ ਦਿੰਦੇ ਆ। ਬਸ ਆਹ 2.5 ਸਾਲ 'ਚ ਇਹਨਾਂ ਨੇ ਕਰਿਆ, ਦੱਸੋ ਮੈਂ ਝੂਠ ਬੋਲ ਰਿਹਾ? ਆਹੀ ਹੋਇਆ, ਕੱਖ ਨਹੀਂ ਕਰਿਆ। ਅੱਜ ਸਾਰੇ ਮੇਰੇ ਨੌਜਵਾਨ ਵੀਰ ਬੈਠੇ ਆ, ਪੰਜਾਬ ਦੀ ਹਾਲਤ ਬਹੁਤ ਜ਼ਿਆਦਾ ਮਾੜੀ ਕਰਤੀ ਇਹਨਾਂ ਨੇ। ਅੱਜ ਹਾਲਾਤ ਇਹੋ ਜਿਹੇ ਆ ਨਾ ਜੀ, 4,17,000 ਕਰੋੜ ਰੁਪਏ ਪੰਜਾਬ ਤੇ ਕਰਜ਼ਾ ਚੁੱਕਿਆ।
ਫਿਰ ਸਾਡੀ ਸਰਕਾਰ 10 ਸਾਲ ਚੱਲੀ। ਸਾਡੀ ਸਰਕਾਰ ਨੇ ਪੂਰੇ 10 ਸਾਲਾਂ 'ਚ 85,000 ਕਰੋੜ ਕਰਜ਼ਾ ਲਿਆ, ਪਰ ਉਹ ਕਰਜ਼ਾ ਜਿਹੜਾ ਸੜਕਾਂ ਤੇ ਲਾਇਆ, ਏਅਰਪੋਰਟਾਂ ਤੇ ਲਾਇਆ, ਬਿਜਲੀ 6000 ਤੋਂ ਵਧਾ ਕੇ 12,000 ਕਰੀ, 4 ਲੱਖ ਗਰੀਬ ਪਰਿਵਾਰਾਂ ਨੂੰ ਸਕਾਲਰਸ਼ਿਪ ਬਾਦਲ ਸਾਹਿਬ ਦਿੰਦੇ ਨੇ। ਜੇ ਐਸਸੀ ਦਾ ਬੱਚਾ, ਬੀਸੀ ਦਾ ਕਾਲਜ 'ਚ ਪੜ੍ਹਦਾ ਤਾਂ ਸਾਡੇ ਖਜ਼ਾਨੇ ਤੋਂ ਪੈਸੇ ਫੀਸ ਜਾਂਦੀ ਸੀ ਕਾਲਜ, ਉਹ ਵੀ ਲਿਆ। ਸ਼ਗਨ ਸਕੀਮ ਵੀ ਦੇਈ, ਕਣਕ ਨਾਲ ਦਾਲ ਵੀ ਦਿਆ, ਬੱਚਿਆਂ ਨੂੰ ਸਾਈਕਲ ਵੀ ਦੇ, ਕਰਮਚਾਰੀਆਂ ਨੂੰ ਪੇ ਕਮਿਸ਼ਨ ਵੀ ਦਿਆ, ਕਿਸਾਨਾਂ ਨੂੰ ਕਨੈਕਸ਼ਨ ਵੀ ਦਿਆ। ਹਰ ਕੰਮ, ਹਰ ਵਰਗ, ਗਰੀਬਾਂ ਦੀਆਂ ਲੈਟਰਿੰਗਾਂ ਮੇਰੇ ਖਿਆਲ ਕਰੋੜ ਦੇ ਉੱਪਰ ਬਣਾਈਆਂ, ਗਰੀਬਾਂ ਨੂੰ ਮਕਾਨਾਂ ਵਾਸਤੇ ਪੈਸੇ ਦੇ, ਸ਼ਹਿਰਾਂ 'ਚ ਸੀਵਰੇਜ, ਵਾਟਰ ਸਪਲਾਈ, ਸੜਕਾਂ, ਰੋਡ ਪਾਈਆਂ। ਟੋਟਲ ਪੰਜਾਬ ਦੀ ਤੁਸੀਂ ਨਿਗਾਹ ਮਾਰ ਕੇ ਦੇਖ ਲਿਓ, ਜਿੰਨੀ ਡਿਵੈਲਪਮੈਂਟ ਹੋਈ ਬਾਦਲ ਸਾਹਿਬ ਦੇ ਟਾਈਮ ਤੇ ਹੋਈ। ਸੋ ਵੀਰੋ, ਜੇ ਪੰਜਾਬ ਨੂੰ ਤਰੱਕੀ ਵਾਲੇ ਪਾਸੇ ਲੈ ਜਾਣਾ ਨਾ ਜੀ, ਫੇਰ ਤੁਹਾਡੀ ਆਪਣੀ ਪਾਰਟੀ, ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੋਂ ਬਗੈਰ ਅਲਟਰਨੇਟਿਵ। ਤੁਸੀਂ ਆਪਣੀ ਆਤਮਾ ਤੋਂ ਸੋਚਣਾ, ਨੌਜਵਾਨ ਵੀਰ ਬੈਠੇ ਆ, ਗੂਗਲ ਤੇ ਸਰਚ ਕਰ ਲਿਓ ਵੀ ਸਭ ਤੋਂ ਵੱਧ ਡਿਵੈਲਪਮੈਂਟ ਕਿਹਨੇ ਕਰੀ। ਪੂਰੇ ਇੰਡੀਆ 'ਚ ਨੰਬਰ 1 ਸਟੇਟ ਇਨਫਰਾਸਟ੍ਰਕਚਰ ਸਾਡੀ ਸਰਕਾਰ 'ਚ ਬਣਿਆ, ਐਜੂਕੇਸ਼ਨ 'ਚ ਦੂਸਰੇ ਨੰਬਰ ਤੇ। ਜੇ ਕਿਸੇ ਨੇ ਬਿਜ਼ਨਸ ਕਰਨਾ ਹੁੰਦਾ ਤਾਂ ਨਾ ਜੀ, ਨੰਬਰ 1 ਪਰ ਪੰਜਾਬ ਦਾ ਜਦੋਂ ਆਪਾਂ ਛੱਡਿਆ। ਅੱਜ ਕੋਈ ਨੰਬਰ ਹੀ ਨਹੀਂ, ਕੋਈ ਨਵਾਂ ਵਪਾਰੀ ਪੰਜਾਬ ਦੇ ਅੰਦਰ ਬਿਜ਼ਨਸ ਕਰਨ ਨਹੀਂ ਆ ਰਿਹਾ। ਜੇ ਨਵੀਂ ਫੈਕਟਰੀ ਨਹੀਂ ਆਊਗੀ, ਇੰਡਸਟਰੀ ਨਹੀਂ ਆਊਗੀ, ਆ ਮੇਰੇ ਨੌਜਵਾਨ ਵੀਰ ਬੈਠੇ ਆ, ਦੱਸੋ ਰੁਜ਼ਗਾਰ ਕਿੱਥੋਂ ਮਿਲੂਗਾ? ਕਿੱਡੀ ਵੱਡੀ ਮੀਟਿੰਗ ਰੈਲੀ ਦਾ ਰੂਪ ਧਾਰਨ ਕਰ ਗਈ। ਇਹ ਇਕੱਲੇ ਸਾਡੇ ਸਰਕਲ ਡੈਲੀਗੇਟ ਆ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰੀ। ਅੱਜ ਤਿੰਨ ਮੀਟਿੰਗਾਂ ਮੇਰੀਆਂ ਇਕੱਲੇ ਪਟਿਆਲੇ 'ਚ, ਇੱਕ ਇੰਦਰ ਮੋਹਨ ਸਿੰਘ ਜੀ ਬਜਾਜ ਸਾਹਿਬ ਉੱਥੇ ਆ, ਫਿਰ ਪਟਿਆਲਾ 2 ਦੀ ਸਾਡੇ ਬਿੱਟੂ ਚੱਠਾ ਜੀ ਨੇ ਰੱਖੀ ਹੋਈ ਆ, ਤੇ ਮੈਂ ਸਮਾਣਾ, ਸ਼ੁਤਰਾਣਾ, ਘਨੌਰ, ਸਨੌਰ, ਪਟਿਆਲਾ ਇੱਥੇ ਮੀਟਿੰਗਾਂ ਕਰੀਆਂ। ਹੁਣ ਲੋਕ ਬਾਦਲ ਸਾਹਿਬ ਦੇ ਕੀਤੇ ਹੋਏ ਕੰਮ, ਉਹਨਾਂ ਦੇ ਸੋਸ਼ਲ ਵੈਲਫੇਅਰ ਦੀਆਂ ਸਕੀਮਾਂ, ਸੜਕਾਂ, ਏਅਰਪੋਰਟ, ਬਿਜਲੀ, ਪਾਣੀ, ਹੈਲਥ, ਐਜੂਕੇਸ਼ਨ ਤੇ ਗਰੀਬਾਂ ਨੂੰ ਸਕਾਲਰਸ਼ਿਪ ਸਕੀਮ, ਆਟਾ ਦਾਲ, ਸ਼ਗਨ ਸਕੀਮ, ਪੈਨਸ਼ਨ ਸਕੀਮ, ਜੋ ਸਾਡੀ ਸਰਕਾਰ 'ਚ ਨਿਰਵਿਘਨ ਚੱਲਦੀਆਂ ਰਹੀਆਂ, ਅੱਜ ਲੋਕਾਂ ਨੂੰ ਯਾਦ ਆ ਰਹੀਆਂ। ਇਸੇ ਕਰਕੇ ਵੱਡੀ ਗਿਣਤੀ 'ਚ ਲੋਕ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਹੇ ਆ। ਅੱਜ ਤੁਸੀਂ ਦੇਖਦੇ ਵੀ ਕਿੰਨੇ ਸੀਨੀਅਰ ਲੀਡਰ ਆਮ ਆਦਮੀ ਪਾਰਟੀ ਦੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਿਆ। ਸਕੂਲਾਂ ਦੀ ਹਾਲਤ ਇਹ ਆ, 60,000 ਟੀਚਰਾਂ ਦੀ ਕਮੀ ਆ ਸਕੂਲਾਂ 'ਚ। ਸਾਡੇ ਟਾਈਮ ਤੇ ਪੰਜਾਬ 'ਚ 21,000 ਸਕੂਲ ਤੇ ਟੀਚਰਾਂ ਦੀ ਘਾਟ ਕਰਕੇ 19,000 ਸਕੂਲ ਪੰਜਾਬ 'ਚ ਰਹਿ ਗਏ, 2000 ਸਕੂਲ ਬੰਦ ਹੋ ਗਏ। ਸਾਡੀ ਸਰਕਾਰ 'ਚ ਦੂਸਰੇ ਨੰਬਰ ਤੇ ਸੀਗਾ ਐਜੂਕੇਸ਼ਨ 'ਚ ਪੂਰੇ ਦੇਸ਼ 'ਚ, ਤੇ ਹੁਣ ਤਾਂ ਕੋਈ ਨੰਬਰ ਹੀ ਨਹੀਂ ਰਿਹਾ। ਫਿਰ ਜਿਹੜੇ 30 ਬੱਚਿਆਂ ਪਿੱਛੇ ਇੱਕ ਟੀਚਰ ਤਾ ਸਾਡੀ ਸਰਕਾਰ 'ਚ, ਹੁਣ 47 ਬੱਚਿਆਂ ਪਿੱਛੇ ਇੱਕ ਟੀਚਰ।
sharma ਜੀ, ਆਪ ਦਾ ਕਿਤੇ ਗੱਲ ਚੱਲ ਰਹੀ ਹੈ ਕਿ ਬੀਜੇਪੀ ਨਾਲ ਅੰਦਰ ਖਾਤੇ ਸਮਝੌਤਾ ਹੋ ਰਿਹਾ ਕੋਈ ਆਪ ਦਾ ਬੀਜੇਪੀ ਨਾਲ, ਔਰ ਉਸ ਦਾ ਪੰਜਾਬ ਦੀ ਸਿਆਸਤ ਤੇ ਕੀ ਪ੍ਰਭਾਵ ਪੈ ਸਕਦਾ? ਔਰ ਤੁਹਾਡੀ ਪਾਰਟੀ ਦਾ ਵੀ ਕਿਸੇ ਨਾਲ ਕੋਈ ਅਲਾਇੰਸ?
ਭਾਈ, ਫਰਕ ਕਿਆ ਪੈਣਾ, ਸ਼ੁਰੂ ਤੋਂ ਹੀ ਸਮਝੌਤਾ ਤਾ। ਭਗਵੰਤ ਮਾਨ ਤਾਂ ਛਿੱਕ ਮਾਰਨ ਤੋਂ ਪਹਿਲਾਂ ਵੀ ਹੋਮ ਮਿਨਿਸਟਰ ਨੂੰ ਪੁੱਛਦਾ ਤਾ। ਜਦੋਂ ਐਨਐਸਏ ਲਾਈ, ਅੰਦਰ ਕਰਵਾਏ, ਸਾਰਾ ਕੁਝ ਹੋਇਆ, ਕਿਸਾਨਾਂ ਨੂੰ ਘਰ ਬੁਲਾ ਕੇ ਅਰੈਸਟ ਕਰਿਆ ਗਿਆ। ਹੋਇਆ ਕਦੇ ਪੰਜਾਬ ਦੇ ਇਤਿਹਾਸ 'ਚ? ਅੱਜ ਬਾਦਲ ਸਾਹਿਬ ਯਾਦ ਆਉਂਦੇ ਹੁਣ ਯੂਨੀਅਨਾਂ ਨੂੰ। ਜਦੋਂ ਮਾੜੀ ਜਿਹੀ ਹੜਤਾਲ ਕਰਦੇ ਤੇ ਬਾਦਲ ਸਾਹਿਬ ਬੁਲਾਉਂਦੇ ਤੇ ਗੱਲਬਾਤ ਕਰਦੇ ਤੇ ਅੱਧੇ ਮਸਲੇ ਹੱਲ ਹੋ ਜਾਂਦੇ ਤੇ ਅੱਧੇ ਅੱਗੇ ਡੈਫਰ ਹੋ ਜਾਂਦੇ।
ਜੇ ਸਮਝੌਤਾ ਸਿਰੇ ਚੜ੍ਹ ਗਿਆ, ਅਗਲੀਆਂ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਤੇ ਕੀ ਪ੍ਰਭਾਵ ਪੈ ਸਕਦਾ? ਕੋਈ ਕੀ ਕਹਿੰਦੇ ਹੋ ਤੁਸੀਂ?
ਜੀ, ਪੰਜਾਬ ਦੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ। ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ। ਸੋ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਸਮਝ ਆ ਗਈ ਵੀ ਪੰਜਾਬ ਦੀ ਤਰੱਕੀ, ਪੰਜਾਬ ਦੀ ਡਿਵੈਲਪਮੈਂਟ, ਪੰਜਾਬ 'ਚ ਬੇਰੁਜ਼ਗਾਰੀ ਦੂਰ ਕੌਣ ਕਰ ਸਕਦਾ? ਉਹ ਸ਼੍ਰੋਮਣੀ ਅਕਾਲੀ ਦਲ। ਸੋ ਅਸੀਂ ਪੰਜਾਬ ਦੀ ਲੜਾਈ ਲੜਦੇ ਰਹੇ ਹਾਂ। 27 'ਚ ਸ਼੍ਰੋਮਣੀ ਅਕਾਲੀ ਦਲ ਸਰਕਾਰ ਬਣਾਊਗਾ, ਜੋ ਮਰਜ਼ੀ ਤੋੜ ਫੋੜ ਕਰ।